ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਹੁਤ ਸੋਹਣੀ ਕਲੈਕਸ਼ਨ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਬੜੀ ਪਿਆਰੇ ਰੰਗ ਹੈ, ਬੜੀ ਪਿਆਰੀ ਪ੍ਰਿੰਟ ਹੈਗਾ, ਕਲਰ ਵੀ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਆ। ਤੇ ਜਿਹੜੇ ਹੈਗੇ ਇਹ ਸੂਟ ਸਾਰੇ ਸੇਲ ਦੇ ਉੱਪਰ ਆਏ, ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ। ਸਾਰੇ ਸੇਲ ਪ੍ਰਾਈਸ ਦੇ ਵਿੱਚ ਸੂਟ ਹੋਣਗੇ। ਬਹੁਤ ਹੀ ਪਿਆਰੇ ਸੂਟ ਆ, ਲੀਲਨ ਕਾਟਨ ਦੇ ਵਿੱਚ ਰਹਿਣਗੇ। ਇਹ ਵਾਲੇ ਜਿਹੜੇ ਸੂਟ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹਨਾਂ ਦੀ ਪਿਕ ਦੇ ਉੱਪਰ ਵੀ ਸਾਰੀ ਡਿਟੇਲ ਮੈਂਸ਼ਨ ਕੀਤੀ ਹੋਈ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਚੰਗੀ ਤਰ੍ਹਾਂ ਕਲੋਜ਼ ਕਰਕੇ ਦੇਖ ਵੀ ਸਕਦੇ ਹੋ। ਓਰੀਜਨਲ ਕਾਵਾ ਦੇ ਸੂਟ ਰਹਿਣਗੇ ਇਹ, ਇੱਕਦਮ ਓਰੀਜਨਲ ਪੀਸ ਹੈ। 1299 ਰੁਪਏ ਇਹਨਾਂ ਦਾ ਰੇਟ ਹੋਊਗਾ, ਸ਼ਿਪਿੰਗ ਐਕਸਟਰਾ ਰਹੂਗੀ। ਸੂਟ ਬੁੱਕ ਕਰਨ ਲਈ ਪੇਮੈਂਟ ਆਨਲਾਈਨ ਰਹੂਗੀ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਪਿਓਰ ਕਾਟਨ ਦੇ ਵਿੱਚ ਫੈਬਰਿਕ ਰਹੂਗਾ। ਇਹ ਵੀ ਸੇਲ ਆਫਰ ਦੇ ਵਿੱਚ ਆਇਆ 599 ਰੁਪਏ ਵਿੱਚ। ਦੇਖੋ, ਬਹੁਤ ਹੀ ਪਿਆਰੇ ਸੂਟ ਨੇ, ਬਹੁਤ ਹੀ ਸੋਹਣੇ ਪ੍ਰਿੰਟ, ਨੈਕ ਦੇ ਉੱਪਰ ਐਮਬ੍ਰਾਇਡਰੀ। 599 ਰੁਪਿਆਂ ਦੇ ਵਿੱਚ, ਲਗਭਗ 600 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਪੈ ਰਿਹਾ ਹੈਗਾ। ਬਹੁਤ ਹੀ ਪਿਆਰੀ ਕਲੈਕਸ਼ਨ ਹੈ, ਬਹੁਤ ਹੀ ਸੋਹਣੇ ਸੂਟ ਹੈ। ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹ ਕੇਸਰ ਸੂਟ ਰਹਿਣਗੇ। ਸ਼ਰਟ ਪ੍ਰੀਮੀਅਮ ਗੀਜ਼ਾ ਕਾਟਨ ਦੇ ਵਿੱਚ ਰਹੂਗੀ, ਫੁੱਲ ਸ਼ਰਟ ਦੇ ਉੱਪਰ ਐਮਬ੍ਰਾਇਡਰੀ ਹੈਗੀ ਆ। ਬਾਟਮ ਇਹਦੀ ਰਿਓਨ ਕਾਟਨ ਦੇ ਵਿੱਚ ਮਿਲੇਗੀ। ਪਿਓਰ ਬੈਂਬਰਜ ਸ਼ਿਫੋਨ ਦਾ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਰਹੂਗਾ। ਨੈਕ ਦੇ ਉੱਪਰ ਐਮਬ੍ਰਾਇਡਰੀ ਹੈ, ਬਹੁਤ ਹੀ ਪਿਆਰੇ ਪ੍ਰਿੰਟ ਹੈਗੇ, ਬਹੁਤ ਹੀ ਸੋਹਣੇ ਕਲਰ। ਦੇਖੋ, ਨੈਕ ਬਣੀ ਹੋਈ ਹੈ, ਨੈਕ ਦੇ ਉੱਪਰ ਫੁੱਲ ਐਮਬ੍ਰਾਇਡਰੀ ਵਾਲਾ ਪੈਚ, ਡਾਟਸ ਵਾਲੇ ਸੂਟ ਆ ਗਏ, ਪ੍ਰਿੰਟਡ ਇਹਦਾ ਸ਼ਿਫੋਨ ਦਾ ਦੁਪੱਟਾ ਰਹੇਗਾ। 925 ਰੁਪਏ ਇਹਨਾਂ ਦਾ ਰੇਟ ਹੋਊਗਾ। ਇਹਦੇ ਵਿੱਚ ਤਿੰਨ ਕਲਰ ਪਿੱਛੇ ਸ਼ੋ ਹੋ ਗਏ ਤੇ ਦੋ ਕਲਰ ਇਹਦੇ ਵਿੱਚ ਇਹ ਹੈਗੇ। ਓਲਡ ਲੇਡੀ ਦਾ ਚਾਰਟ ਹੈ, ਕੋਈ ਵੀ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਡਾਟਸ ਵਾਲੇ ਸੂਟ ਆਣਗੇ। ਇਹ ਸਾਹਿਬਾ ਦੇ ਵਿੱਚ ਸਿੰਗਲ ਪੀਸ ਆ, ਲਾਨ ਕਾਟਨ ਦੇ ਵਿੱਚ ਸੂਟ ਰਹੂਗਾ। ਪਿਓਰ ਕਾਟਨ ਦੇ ਵਿੱਚ ਇਹ ਫੁੱਲ ਫਰੰਟ ਦੇ ਉੱਪਰ ਇਹਦੇ ਐਮਬ੍ਰਾਇਡਰੀ ਹੈ, ਸਾਈਡਾਂ ਤੇ ਪ੍ਰਿੰਟ ਬਣਿਆ ਹੋਇਆ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਪਿਆਰੇ ਕਲਰ ਨੇ। ਬੈਂਬਰਜ ਸ਼ਿਫੋਨ ਦਾ ਇਹਦਾ ਪ੍ਰਿੰਟਡ ਦੁਪੱਟਾ ਰਹੂਗਾ। ਵਿਸਕੋਸ ਮਸਲੀਨ ਦੇ ਵਿੱਚ ਹੈਵੀ ਐਮਬ੍ਰਾਇਡਰੀ ਹੈ ਇਹਦੇ ਉੱਪਰ। ਇਹ ਵਾਈਟ ਤੇ ਬਲੈਕ ਦੋ ਹੀ ਕਲਰ ਹੈਗੇ ਆ ਇਹਦੇ ਵਿੱਚ। ਪਿਓਰ ਕੈਮਰਿਕ ਕਾਟਨ ਦੇ ਵਿੱਚ ਬਾਟਮ ਸੇਮ ਰਹੂਗੀ, ਦੁਪੱਟਾ ਮਸਲੀਨ ਕਾਟਨ ਦੇ ਵਿੱਚ ਰਹੂਗਾ ਡਿਜ਼ਾਈਨਰ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ, ਬੜੇ ਸੋਹਣੇ ਸੂਟ ਆ, ਸਾਰੇ ਲੈਸ ਪ੍ਰਾਈਸ ਦੇ ਉੱਪਰ ਆਇਆ, ਸਾਰੇ ਸੇਲ ਦੇ ਵਿੱਚ ਹੈਗੇ ਆ। ਕੋਈ ਵੀ ਸੂਟ ਤੁਸੀਂ ਲੈਣਾ ਤਾਂ ਜਲਦੀ ਜਲਦੀ ਆਪਣਾ ਸੂਟ ਬੁੱਕ ਕਰ ਲਿਓ। ਬੁੱਕ ਕਰਨ ਲਈ ਨੰਬਰ ਆਪਣਾ ਚੱਲ ਰਿਹਾ। ਰੇਟ ਆਪਾਂ ਕਰਤੇ ਨਾਲ ਦੀ ਨਾਲ ਮੈਂਸ਼ਨ, ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਕੋਈ ਵੀ ਸੂਟ ਇਹਨਾਂ ਵਿੱਚੋਂ ਬੁੱਕ ਕਰ ਸਕਦੇ ਹੋ।
ਬਹੁਤ ਸਾਰੀਆਂ ਭੈਣਾਂ ਹਰ ਰੋਜ਼ ਆਪਣੇ ਕੋਲ ਸੂਟਾਂ ਦੇ ਆਰਡਰ ਕਰਦੀਆਂ ਨੇ। ਜੇ ਤੁਹਾਨੂੰ ਵੀ ਕੋਈ ਸੂਟ ਪਸੰਦ ਆਉਂਦਾ ਤਾਂ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਿਓ। ਇਹ ਮਸਲੀਨ ਕਾਟਨ ਦੇ ਵਿੱਚ ਆਊ, ਲੈਸਿਸ ਦਾ ਕੰਮ ਕੀਤਾ ਹੈ ਉੱਪਰ। ਮਸਲੀਨ ਦਾ ਹੀ ਦੁਪੱਟਾ ਰਹੂਗਾ, ਮਸਲੀਨ ਦੀ ਹੀ ਬਾਟਮ ਰਹੇਗੀ। ਪਿਓਰ ਕਾਟਨ ਦੇ ਵਿੱਚ ਗੰਗਾ ਬ੍ਰਾਂਡ ਦੇ ਸੂਟ ਰਹਿਣਗੇ। ਆਲ ਓਵਰ ਸੂਟ ਹੋਊਗਾ 5 ਮੀਟਰ। ਪ੍ਰਿੰਟ ਦੇਖ ਲਓ ਤੁਸੀਂ, ਪ੍ਰਿੰਟ ਬਹੁਤ ਸੋਹਣਾ ਹੈ। ਤਿੰਨ ਕਲਰ ਇਸ ਪ੍ਰਿੰਟ ਦੇ ਵਿੱਚ ਮਿਲ ਜਾਣਗੇ। ਇਹ ਸਿੰਗਲ ਪ੍ਰਿੰਟ ਰਹੇਗਾ ਤੇ ਇੱਕ ਸਿੰਗਲ ਪ੍ਰਿੰਟ ਇਹ ਵਾਲਾ ਅਵੇਲੇਬਲ ਹੈਗਾ। ਵਿਸਕੋਸ ਮਸਲੀਨ ਦੇ ਵਿੱਚ ਸੂਟ ਆਉਣਗੇ। ਨੈਕ ਦੇ ਉੱਪਰ ਐਮਬ੍ਰਾਇਡਰੀ ਹੈ, ਘੇਰੇ ਦੇ ਉੱਪਰ ਐਮਬ੍ਰਾਇਡਰੀ ਮਿਲੇਗੀ। 1100 ਰੁਪਏ ਦੇ ਵਿੱਚ ਤੁਹਾਨੂੰ ਮਿਲ ਰਿਹਾ। 1500 1600 ਵਾਲਾ ਸੂਟ ਸਿਰਫ 1100 ਰੁਪਏ ਵਿੱਚ ਮਿਲੇਗਾ। ਸ਼ਰਟ ਹੈ ਜਿਹੜੀ ਪਿਓਰ ਕਾਟਨ ਦੀ ਰਹੇਗੀ। ਚਿਕਨਕਾਰੀ ਦਾ ਪੈਚ ਲਗਾ ਕੇ ਇਹਦੇ ਉੱਪਰ ਕੰਮ ਕੀਤਾ ਹੋਇਆ। ਬਾਟਮ ਪਿਓਰ ਕਾਟਨ ਦੀ ਰਹੇਗੀ। ਦੁਪੱਟਾ ਪਿਓਰ ਮਲ ਕਾਟਨ ਦੇ ਵਿੱਚ ਰਹੂਗਾ ਤੇ ਇਹਦੇ ਵਿੱਚ ਕਿਸੇ ਕਿਸੇ ਸੂਟ ਨਾਲ ਦੁਪੱਟਾ ਔਰਗੈਂਜਾ ਦਾ ਵੀ ਰਹੇਗਾ। ਔਰਗੈਂਜਾ ਦਾ ਵੀ ਅਲੱਗ ਪਤਾ ਲੱਗ ਜਾਂਦਾ, ਕਾਟਨ ਦਾ ਵੀ ਅਲੱਗ ਪਤਾ ਲੱਗ ਜਾਂਦਾ। 12 12, 13 1300 ਰੁਪਏ ਵਾਲੇ ਸੂਟ ਆ, 875 ਰੁਪਏ ਤੁਹਾਨੂੰ ਮਿਲ ਰਿਹਾ ਅੱਜ ਸੇਲ ਆਫਰ ਦੇ ਵਿੱਚ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਡਿਜ਼ਾਈਨਰ ਪੀਸ 875 ਰੁਪਿਆਂ ਦੇ ਵਿੱਚ ਤੁਹਾਨੂੰ ਮਿਲ ਰਿਹਾ। ਨੈਕ ਦੇ ਉੱਪਰ ਪੈਚ ਹੈ ਸਾਰਾ। ਦੁਪੱਟਾ ਵੀ ਬਹੁਤ ਹੀ ਪਿਆਰਾ, ਲੈਸਿਸ ਦਾ ਕੰਮ ਕੀਤਾ ਹੋਇਆ ਦੁਪੱਟੇ, ਡਿਜ਼ਾਈਨਰ ਦੁਪੱਟੇ ਬਣਾਏ ਹੋਏ ਆ ਸਾਰੇ ਸੂਟਾਂ ਦੇ ਨਾਲ। ਬਹੁਤ ਹੀ ਸੋਹਣੇ ਸੂਟ ਹੈ ਜੀ, ਬਹੁਤ ਸੋਹਣੀ ਕਲੈਕਸ਼ਨ ਹੈ। ਸਿਰਫ 875 ਰੁਪਿਆਂ ਦੇ ਵਿੱਚ ਮਿਲ ਰਹੀ ਹੈ। ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣਾ ਸੂਟ ਬੁੱਕ ਕਰ ਲਿਓ। ਪੇਮੈਂਟ ਆਨਲਾਈਨ ਰਹੂਗੀ, ਆਪਾਂ ਦੱਸ ਹੀ ਦਿੱਤਾ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਫਿਰ ਭੈਣਾਂ ਬਾਅਦ ਚੋਂ ਪੁੱਛਦੀਆਂ ਰਹਿੰਦੀਆਂ ਨੇ ਕਿ ਕੈਸ਼ ਔਨ ਡਿਲੀਵਰੀ ਹੈਗੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੋਊਗੀ ਜੀ। ਸੂਟ ਤੁਹਾਡੇ ਕੋਲ 10 ਤੋਂ 12 ਦਿਨ ਦਾ ਆਪਾਂ ਟਾਈਮ ਲਵਾਂਗੇ। 10 ਤੋਂ 12 ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਸੂਟ ਆ। ਸੂਟ ਪਹਿਲਾਂ ਹੀ ਡਿਲੀਵਰ ਹੋ ਜਾਂਦੇ ਆ। ਕੇਟੀ ਬ੍ਰਾਂਡ ਦੇ ਵਿੱਚ ਸ਼ਰਟ ਪਿਓਰ ਗੀਜ਼ਾ ਕਾਟਨ ਚ ਰਹੂਗੀ। ਫੁੱਲ ਐਮਬ੍ਰਾਇਡਰੀ ਹੈ, ਬਾਟਮ ਤੇ ਵੀ ਐਮਬ੍ਰਾਇਡਰੀ, ਦੁਪੱਟੇ ਦੇ ਉੱਪਰ ਵੀ ਐਮਬ੍ਰਾਇਡਰੀ। ਬਹੁਤ ਸੋਹਣਾ ਸੂਟ ਆ, ਪਿਓਰ ਗੀਜ਼ਾ ਕਾਟਨ ਦੇ ਵਿੱਚ, ਬਾਟਮ ਕਾਟਨ ਦੀ, ਦੁਪੱਟਾ ਵੀ ਮਸਲੀਨ ਦਾ ਰਹੇਗਾ। ਜਾਰਜਟ ਦੇ ਵਿੱਚ ਵੀ ਪੂਰੀ ਵਧੀਆ ਕੁਆਲਿਟੀ ਦਾ ਹੈਂਡ ਵਰਕ ਵਾਲਾ ਸੂਟ ਰਹੂਗਾ। ਹੈਂਡ ਵਰਕ ਸਿਰਫ ਨੈਕ ਤੇ ਔਰ ਦੁਪੱਟਾ ਡਿਜ਼ਾਈਨਰ ਬਣਿਆ ਹੋਇਆ ਗੋਟਾ ਪੱਟੀ ਦੇ ਨਾਲ। ਪਿਓਰ ਡੋਲਾ ਸਿਲਕ ਦੇ ਵਿੱਚ ਆਊ ਇਹ। ਨੈਕ ਦੇ ਉੱਪਰ ਐਮਬ੍ਰਾਇਡਰੀ ਹੈ। ਦੁਪੱਟਾ ਦੇਖੋ ਜੀ, ਲਾਜਵਾਬ ਦੁਪੱਟਾ, ਬਹੁਤ ਹੀ ਪਿਆਰਾ ਬਨਾਰਸੀ ਦੇ ਵਿੱਚ, ਕਿੱਡਾ ਹੈਵੀ ਬਨਾਰਸੀ ਇਹਦੇ ਉੱਪਰ ਡਿਜ਼ਾਈਨ ਕੀਤਾ ਹੋਇਆ। ਪਿਓਰ ਸ਼ੈਂਟੂਨ ਦੀ ਬਾਟਮ ਰਹੇਗੀ, ਪਿਓਰ ਸ਼ੈਂਟੂਨ ਦੀ ਵਧੀਆ ਕੁਆਲਿਟੀ ਵਾਲੀ ਬਾਟਮ ਰਹੇਗੀ। ਇਹ ਸੂਟ ਕਲੀਅਰੈਂਸ ਸੇਲ ਦੇ ਵਿੱਚ ਆਇਆ। ਕੋਈ ਵੀ ਸੂਟ ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ। 50-60 ਪੀਸ ਹੈਗੇ ਆ। ਫਲੈਟ ਰੇਟ ਇਹਨਾਂ ਦਾ 1500 ਰੁਪਏ ਰਹੂਗਾ। ਔਰਗੈਂਜਾ ਮਸਲੀਨ ਦੇ ਵਿੱਚ ਇਹ ਡਿਜ਼ਾਈਨਰ ਪੀਸ ਬਣੇ ਹੋਏ, ਦੁਪੱਟੇ ਡਿਜ਼ਾਈਨਰ ਮਿਲਣਗੇ, ਬਾਟਮ ਇਹਨਾਂ ਦੇ ਨਾਲ ਪਲੇਨ ਹੋਊਗੀ। ਪ੍ਰਿੰਟਡ ਸੂਟ ਰਹਿਣਗੇ, ਪ੍ਰਿੰਟ ਵਿਦ ਐਮਬ੍ਰਾਇਡਰੀ। ਐਮਬ੍ਰਾਇਡਰੀ ਵਾਲਾ ਲੈਣਾ ਤੁਸੀਂ ਐਮਬ੍ਰਾਇਡਰੀ ਵਾਲਾ ਲੈ ਸਕਦੇ ਹੋ, ਪ੍ਰਿੰਟ ਵਾਲਾ ਪਸੰਦ ਕਰਦੇ ਹੋ ਤਾਂ ਪ੍ਰਿੰਟ ਵਾਲਾ ਲੈ ਸਕਦੇ ਹੋ। ਫਲੈਟ ਰੇਟ ਦਾ 1500 ਰੁਪਏ ਰਹੂਗਾ। ਡਿਜ਼ਾਈਨਰ ਪੀਸ ਹੈ। ਜਿਸ ਤਰ੍ਹਾਂ ਇਹ ਪ੍ਰਿੰਟ ਵਾਲਾ ਸੂਟ ਹੈ, ਇਹਦੇ ਨੈਕ ਦੇ ਉੱਪਰ ਹਲਕੀ ਜਿਹੀ ਐਮਬ੍ਰਾਇਡਰੀ ਕੀਤੀ ਹੋਈ ਹੈ। ਇਹ ਫੁੱਲ ਨੈਕ ਦੇ ਉੱਪਰ ਐਮਬ੍ਰਾਇਡਰੀ ਹੈ। ਇਹ ਫੁੱਲ ਪ੍ਰਿੰਟਡ ਸੂਟ ਰਹੂਗਾ ਮਸਲੀਨ ਦੇ ਵਿੱਚ। ਇਹ ਵੀ ਮਸਲੀਨ ਦਾ ਸੂਟ ਆ, ਨਾਲ ਨਾਲ ਇਹਦੇ ਉੱਪਰ ਵਰਕ ਵੀ ਕੀਤਾ ਮਿਲੇਗਾ। ਇਹ ਦੇਖੋ, ਐਮਬ੍ਰਾਇਡਰੀ ਵਾਲਾ ਸੂਟ ਆ, ਪੇਂਟ ਵਿਦ ਐਮਬ੍ਰਾਇਡਰੀ।
ਇਸ ਤਰ੍ਹਾਂ ਇਹ ਵੀ ਦੇਖੋ ਡਿਜ਼ਾਈਨਰ ਪੀਸ ਹੈ। ਕੋਈ ਵੀ ਸੂਟ ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ, ਸਾਰੇ ਡਿਜ਼ਾਈਨਰ ਪੀਸ ਹੈ, ਸਾਰੇ ਵਧੀਆ ਸੂਟ ਹੈ। 2000 ਰੁਪਏ ਵਾਲਾ ਪੀਸ ਹੈ ਘੱਟੋ ਘੱਟ, 1500 ਰੁਪਏ ਦੇ ਵਿੱਚ ਅੱਜ ਤੁਹਾਨੂੰ ਸੇਲ ਆਫਰ ਦੇ ਵਿੱਚ ਮਿਲ ਰਿਹਾ। ਕੋਈ ਵੀ ਸੂਟ ਤੁਸੀਂ ਲੈਣਾ ਤਾਂ ਨੰਬਰ ਆਪਣਾ ਚੱਲ ਰਿਹਾ ਸਕਰੀਨ ਦੇ ਉੱਪਰ, ਫਟਾਫਟ ਜਾ ਕੇ ਆਪਣਾ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਿਓ। ਵੀਡੀਓ ਹੁਣ ਤੁਸੀਂ ਸਾਰੀ ਲਗਭਗ ਦੇਖ ਹੀ ਲਈ ਹੈ, ਕਿਸ ਤਰ੍ਹਾਂ ਦੀ ਲੱਗੀ ਇੱਕ ਕਮੈਂਟ ਜ਼ਰੂਰ ਕਰ ਦਿਓ ਸੋਹਣਾ ਜਿਹਾ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਬਹੁਤ ਸੋਹਣੇ, ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਉਂਦੇ ਆਪਾਂ ਤੁਹਾਡੇ ਲਈ। ਘਰ ਬੈਠੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ, ਸੂਟ ਤੁਹਾਡੇ ਘਰ ਤੱਕ ਪਹੁੰਚੇਗਾ। ਐਡਰੈਸ ਵਧੀਆ ਪ੍ਰੋਪਰ ਦਿਆ ਕਰੋ, ਜਿਸ ਤਰ੍ਹਾਂ with pin code, with mobile number, mobile number ਦੋ ਦੇ ਦਿਆ ਕਰੋ ਤਾਂ ਕਿ ਫਿਰ ਸੌਖਾ ਹੋ ਜਾਂਦਾ। ਜੇ ਇੱਕ ਮੋਬਾਈਲ ਕੋਈ ਨਹੀਂ ਚੱਕਦਾ ਤਾਂ ਦੂਸਰਾ ਤਾਂ ਅਗਲਾ ਚੱਕੂਗਾ ਨਾ, ਇਸੇ ਕਰਕੇ ਦੋ ਮੋਬਾਈਲ ਮੰਗਦੇ ਆ, ਪਰ ਭੈਣਾਂ ਇੱਕੋ ਹੀ ਮੋਬਾਈਲ ਨੰਬਰ ਦਿੰਦੀਆਂ ਨੇ, ਕੋਈ ਗੱਲ ਨਹੀਂ, ਚਲੋ ਤੁਹਾਡੀ ਇੱਛਾ। ਪਿੰਨ ਕੋਡ ਆ ਜਿਹੜਾ ਬਿਲਕੁਲ ਸਹੀ ਦਿਆ ਕਰੋ, ਪ੍ਰੋਪਰ ਤੁਹਾਡੇ ਐਡਰੈਸ ਤੇ ਸੂਟ ਆ ਜਿਹੜਾ ਉਹ ਘਰ ਪਹੁੰਚੇ, ਤੁਹਾਡਾ ਪਾਰਸਲ ਆ ਜਿਹੜਾ ਉਹ ਘਰ ਪਹੁੰਚੇ, ਇੱਧਰ ਉੱਧਰ ਜਾਣ ਦੀ ਬਜਾਏ, ਕਿਉਂਕਿ ਜੇ ਤੁਹਾਡਾ ਪਿੰਨ ਕੋਡ ਸਹੀ ਦਿੱਤਾ ਹੋਇਆ ਤਾਂ ਤੁਹਾਡਾ ਸੂਟ ਵੀ ਸਹੀ ਪਹੁੰਚੇਗਾ। ਧੰਨਵਾਦ ਜੀ, thank you.